ਤੁਸੀਂ ਵਿਸ਼ਵਾਸ ਨਹੀਂ ਕਰੋਗੇ ਕਿ ਜਿਹੜੇ ਅੱਜ ਮੈਂ ਇਹ ਮੋਟੀ ਮਿਰਚ ਦੇ ਪਕੌੜੇ ਬਣਾ ਰਹੀ ਹਾਂ ਨਾ, ਇਹ ਬਹੁਤ ਹੀ ਸਵਾਦ ਬਣਦੇ ਆ। ਤੇ ਅੱਜ ਘਰ ਦੇ ਵਿੱਚ ਨਾ ਆਪਾਂ ਬਹੁਤ ਹੀ ਆਸਾਨ ਤੇ ਬਹੁਤ ਹੀ ਹੈਲਥੀ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ। ਤੇ ਇੱਥੇ ਸਭ ਤੋਂ ਪਹਿਲਾਂ ਨਾ ਮੈਂ ਮੋਟੀਆਂ ਹਰੀਆਂ ਮਿਰਚਾਂ ਲਈਆਂ ਸੀ, ਉਹਨਾਂ ਨੂੰ ਨਾ ਧੋ ਕੇ ਮੈਂ ਸੁਕਾ ਲਿਆ ਸੀ, ਯਾਨੀ ਕਿ ਕੱਪੜੇ ਦੇ ਨਾਲ ਪੂੰਝ ਕੇ ਉਹਨਾਂ ਨੂੰ ਮੈਂ ਸੁਕਾ ਲਿਆ। ਤੇ ਫਿਰ ਨਾ ਇਹਨਾਂ ਦੀਆਂ ਆਪਾਂ ਜਿਹੜੀਆਂ ਡੰਡੀਆਂ ਏ ਧੋਣ ਧੋਣ ਟਾਈਮ ਨਾ ਜਿਹੜੀਆਂ ਨਹੀਂ ਉਤਾਰਨੀਆਂ ਨੇ, ਤੇ ਇਹਨਾਂ ਦੇ ਵਿੱਚ ਨਾ ਪਾਣੀ ਚਲਾ ਜਾਵੇਗਾ। ਤੇ ਫਿਰ ਆਪਾਂ ਜਿਵੇਂ ਹੀ ਮਿਰਚਾਂ ਸੁਕਾ ਲਈਆਂ ਨਾ, ਫਿਰ ਇਹਨਾਂ ਦੇ ਵਿੱਚ ਇਸ ਤਰ੍ਹਾਂ ਕੱਟ ਲਾ ਲੈਣਾ ਹੈ ਸਾਰੀਆਂ ਮਿਰਚਾਂ ਦੇ ਵਿੱਚ, ਤੇ ਵਿੱਚੋਂ ਇਹਨਾਂ ਨੂੰ ਨਾ ਚੈੱਕ ਕਰ ਲੈਣਾ ਹੈ। ਜੇ ਤੁਸੀਂ ਚਾਹੋ ਨਾ ਬੀਜ ਇਹਨਾਂ ਦੇ ਵਿਚਕਾਰ ਇਹ ਤੁਸੀਂ ਕੱਢ ਵੀ ਸਕਦੇ ਹੋ, ਵੈਸੇ ਇਹ ਬੀਜ ਹੈ ਨਾ ਮੈਂ ਨਹੀਂ ਕੱਢਦੀ, ਇਹਨਾਂ ਦੇ ਨਾਲ ਹੀ ਜਿਹੜੀ ਇਹ ਹਰੀ ਮਿਰਚ ਨਾ ਬਹੁਤ ਟੇਸਟੀ ਲੱਗਦੀ ਆ। ਤੇ ਫਿਰ ਇਹ ਸਾਰੀਆਂ ਮਿਰਚਾਂ ਦੇ ਵਿੱਚ ਇਸੇ ਤਰ੍ਹਾਂ ਆਪਾਂ ਕੱਟ ਲਗਾਉਣੇ ਆ ਤੇ ਸਾਰੀਆਂ ਮਿਰਚਾਂ ਵਿੱਚੋਂ ਧਿਆਨ ਦੇ ਨਾਲ ਆਪਾਂ ਚੈੱਕ ਕਰ ਲੈਣੀ ਹੈ। ਤੇ ਇਹ ਪਕੌੜੇ ਆ ਨਾ ਜਿਹੜੇ ਸਟਰੀਟ ਸਟਾਈਲ ਆ, ਜਿਵੇਂ ਕਿ ਆਪਾਂ ਜਾਂਦੇ ਨਹੀਂ ਰੇਹੜੀ 'ਤੇ ਖਾਣ, ਤੇ ਉੱਥੇ ਆਪਾਂ ਨੂੰ ਮਿਲਦੇ ਆ, ਬਹੁਤ ਹੀ ਵਧੀਆ ਲੱਗਦੇ ਆ। ਤੇ ਉਸ ਤੋਂ ਬਾਅਦ ਮੈਂ ਲਏ ਜੀ ਉਬਲੇ ਹੋਏ ਆਲੂ, ਤੇ ਉਹਨਾਂ ਨੂੰ ਨਾ ਤੁਸੀਂ ਮੈਸ਼ ਕਰ ਲੈਣਾ, ਤੇ ਜਾਂ ਫਿਰ ਇਸ ਤਰ੍ਹਾਂ ਜਿਸ ਤਰ੍ਹਾਂ ਮੈਂ ਕੱਦੂਕਸ਼ ਦੇ ਨਾਲ ਕੱਦੂਕਸ਼ ਕੀਤੀ ਆ ਨਾ, ਇਸ ਤਰ੍ਹਾਂ ਇਹਨਾਂ ਨੂੰ ਕੱਦੂਕਸ਼ ਕਰ ਲੈਣਾ। ਫਿਰ ਇੱਥੇ ਮੈਂ ਲਿਆਈ ਜੀ ਇੱਕ ਬਰੀਕ ਕੱਟਿਆ ਹੋਇਆ ਪਿਆਜ਼, ਤੇ ਨਾਲ ਹੀ ਨਾ ਸਵਾਦ ਅਨੁਸਾਰ ਹਰੀ ਮਿਰਚ ਲਈ ਆ ਤੇ ਥੋੜ੍ਹਾ ਜਿਹਾ ਅਦਰਕ ਆ ਉਹਨੂੰ ਵੀ ਮੈਂ ਕੱਦੂਕਸ਼ ਕਰਕੇ ਲਿਆ। ਤੇ ਕਾਫੀ ਸਾਰਾ ਇੱਥੇ ਮੈਂ ਲਿਆ ਜੀ ਫਰੈਸ਼ ਹਰਾ ਧਨੀਆ, ਫਿਰ ਥੋੜ੍ਹੀ ਜਿਹੀ ਲਾਲ ਮਿਰਚ ਸਵਾਦ ਅਨੁਸਾਰ, ਨਮਕ ਸਵਾਦ ਅਨੁਸਾਰ, ਤੇ ਥੋੜ੍ਹਾ ਜਿਹਾ ਨਾ ਇੱਥੇ ਮੈਂ ਸਾਬੁਤ ਧਨੀਆ ਉਹਨੂੰ ਦਰਦਰਾ ਕੁੱਟ ਕੇ ਲਿਆ ਏ। ਤੇ ਨਾਲ ਹੀ ਨਾ ਥੋੜ੍ਹਾ ਜਿਹਾ ਮੈਂ ਆਮਚੂਰ ਪਾਊਡਰ ਤੇ ਥੋੜ੍ਹਾ ਜਿਹਾ ਆਪਾਂ ਇੱਥੇ ਧਨੀਆ ਪਾਊਡਰ ਜਾਂ ਗਰਮ ਮਸਾਲਾ ਲੈ ਲੈਣਾ। ਨਾਰਮਲ ਘਰ ਦੇ ਆਪਾਂ ਬੇਸਿਕ ਮਸਾਲੇ ਲੈਣੇ ਆ। ਤੇ ਥੋੜ੍ਹਾ ਜਿਹਾ ਹੀ ਇੱਥੇ ਮੈਂ ਜੀਰਾ ਲਿਆ ਜੀ। ਸਾਰੀਆਂ ਚੀਜ਼ਾਂ ਪਾ ਕੇ ਨਾ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ। ਤੁਸੀਂ ਇੱਥੇ ਮੈਂ ਚਮਚ ਦੇ ਨਾਲ ਇਹਨੂੰ ਮਿਕਸ ਕਰ ਰਹੀ ਹਾਂ, ਤੁਸੀਂ ਹੱਥ ਦੇ ਨਾਲ ਵੀ ਮਿਕਸ ਕਰ ਸਕਦੇ ਹੋ, ਕਿਉਂਕਿ ਨਾ ਇਹਨੂੰ ਚੰਗੀ ਤਰ੍ਹਾਂ ਮਿਕਸ ਹੋਣੇ ਚਾਹੀਦੇ ਆ ਮਸਾਲੇ। ਜੇ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਨਹੀਂ ਕਰਾਂਗੇ ਤਾਂ ਫਿਰ ਜਿਹੜੇ ਮਸਾਲੇ ਆ ਨਾ ਇੱਕ ਸਾਈਡ 'ਤੇ ਕਈ ਵਾਰੀ ਲੱਗ ਜਾਂਦੇ ਆ। ਤੇ ਇਸ ਲਈ ਇਹਨਾਂ ਨੂੰ ਪਹਿਲਾਂ ਤੁਸੀਂ ਹੱਥਾਂ ਨੂੰ ਸਾਫ਼ ਕਰਨਾ ਤੇ ਫਿਰ ਹੱਥਾਂ ਦੇ ਨਾਲ ਵੀ ਇਹਨਾਂ ਨੂੰ ਚੰਗੀ ਤਰ੍ਹਾਂ ਤੁਸੀਂ ਮਿਕਸ ਕਰ ਸਕਦੇ ਹੋ। ਤੇ ਇਹੀ ਜੇ ਆਪਾਂ ਬਾਹਰੋਂ ਲਿਆਈਏ ਨਾ, ਬੜੇ ਹੀ ਗੰਦੇ ਤਰੀਕੇ ਨਾਲ ਤੇ ਗੰਦੇ ਤੇਲ ਦੇ ਵਿੱਚ ਫਰਾਈ ਕੀਤੇ ਹੁੰਦੇ ਆ, ਤੇ ਅੱਜ ਆਪਾਂ ਘਰ ਦੇ ਵਿੱਚ ਬਹੁਤ ਹੀ ਹੈਲਥੀ ਤਰੀਕੇ ਦੇ ਨਾਲ ਬਣਾ ਰਹੇ ਹਾਂ। ਤੇ ਉਸ ਤੋਂ ਬਾਅਦ ਨਾ ਫਿਰ ਮਿਰਚਾਂ ਦਾ ਤੁਸੀਂ ਚਾਹੋ ਤਾਂ ਬੀ ਕੱਢ ਵੀ ਸਕਦੇ ਹੋ, ਵੈਸੇ ਜ਼ਰੂਰਤ ਨਹੀਂ, ਮੈਂ ਨਹੀਂ ਕੱਢ ਰਹੀ। ਇਹਦੇ ਵਿੱਚ ਨਾ ਫਿਰ ਆਲੂ ਵਾਲੀ ਆਪਾਂ ਸਟਫਿੰਗ ਭਰ ਦੇਣੀ ਆ। ਚਮਚ ਦੇ ਨਾਲ ਨਹੀਂ ਲੋਟ ਆਉਂਦਾ ਸੀ ਜੀ, ਤੇ ਹੱਥ ਦੇ ਨਾਲ ਹੀ ਨਾ ਜਿਹੜੀ ਸਟਫਿੰਗ ਆਪਾਂ ਇਸ ਤਰ੍ਹਾਂ ਫਿਲ ਕਰ ਦੇਣੀ ਆ ਚੰਗੀ ਤਰ੍ਹਾਂ।
ਇਸੇ ਤਰ੍ਹਾਂ ਆਪਾਂ ਸਾਰੀਆਂ ਮਿਰਚਾਂ ਦੇ ਵਿੱਚ ਸਟਫਿੰਗ ਆ ਜਿਹੜੀ ਆਲੂ ਦੀ ਇਹ ਭਰ ਲੈਣੀ ਹੈ। ਤੇ ਤੁਹਾਨੂੰ ਇਸੇ ਤਰ੍ਹਾਂ ਮੈਂ ਹੱਥ ਦੇ ਨਾਲ ਦਿਖਾਉਂਦੀ ਹਾਂ। ਮੈਂ ਹੱਥਾਂ ਦੇ ਉੱਪਰ ਨਾ ਥੋੜ੍ਹਾ ਜਿਹਾ ਰਿਫਾਇੰਡ ਤੇਲ ਲਗਾ ਲਿਆ ਸੀ, ਇਹਦੇ ਨਾਲ ਫਿਰ ਜਿਹੜੇ ਆਲੂ ਆ ਹੱਥਾਂ ਦੇ ਉੱਪਰ ਨਹੀਂ ਲੱਗਦੇ। ਇਸ ਤਰ੍ਹਾਂ ਆਪਾਂ ਥੋੜ੍ਹੀ ਜਿਹੀ ਸਟਫਿੰਗ ਲੈ ਕੇ ਉਹਨੂੰ ਇਸ ਤਰ੍ਹਾਂ ਗੋਲ ਕਰ ਲੈਣਾ ਹੈ ਤੇ ਫਿਰ ਮਿਰਚ ਨੂੰ ਨਾ ਇਸ ਤਰ੍ਹਾਂ ਖੋਲ੍ਹ ਕੇ ਤੇ ਉਹਦੇ ਵਿੱਚ ਇਸ ਤਰ੍ਹਾਂ ਭਰ ਦੇਣਾ ਹੈ। ਇਸ ਤਰ੍ਹਾਂ ਸੌਖੇ ਜਿਹੜੇ ਭਰੇ ਜਾਂਦੇ ਆ। ਤੇ ਚਮਚ ਦੇ ਨਾਲ ਤਾਂ ਟਾਈਮ ਵੀ ਲੱਗ ਜਾਂਦਾ ਤੇ ਨਾਲ ਵੀ ਛੇਤੀ ਜਿਹੜੀ ਸਟਫਿੰਗ ਆ ਉਹ ਸੈੱਟ ਨਹੀਂ ਹੁੰਦੀ, ਹੱਥ ਦੇ ਨਾਲ ਹੀ ਸੈੱਟ ਕਰਨੀ ਪੈਂਦੀ ਹੈ। ਤੇ ਇਸ ਲਈ ਨਾ ਸਟਫਿੰਗ ਭਰਨ ਤੋਂ ਪਹਿਲਾਂ ਹੱਥਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲੈਣਾ ਕਿ ਨਹੀਂ ਤਾਂ ਹੱਥਾਂ ਦੇ ਉੱਪਰ ਤੁਸੀਂ ਗਲਵਜ਼ ਯਾਨੀ ਕਿ ਦਸਤਾਨੇ ਵੀ ਪਾ ਸਕਦੇ ਹੋ। ਤੇ ਇੱਕ ਮਿਰਚ ਤੁਹਾਨੂੰ ਮੈਂ ਹੋਰ ਭਰ ਕੇ ਦਿਖਾ ਦਿੰਦੀ ਹਾਂ। ਇਸੇ ਤਰ੍ਹਾਂ ਸਟਫਿੰਗ ਬਸ ਗੋਲ ਕਰਕੇ ਤੇ ਆਪਾਂ ਮਿਰਚ ਦੇ ਵਿੱਚ ਭਰ ਦੇਣੀ ਆ। ਤੇ ਇਸੇ ਤਰ੍ਹਾਂ ਨਾਲ ਨਾ ਸਾਰੀਆਂ ਮਿਰਚਾਂ ਦੇ ਵਿੱਚ ਆਪਾਂ ਆਲੂ ਦੀ ਸਟਫਿੰਗ, ਆਲੂ ਦੀ ਫਿਲਿੰਗ ਆ ਜਿਹੜੀ ਭਰ ਲੈਣੀ ਆ। ਨੀਚੇ ਤੱਕ ਜੀ ਆਪਾਂ ਇਹ ਸਟਫਿੰਗ ਆ ਜਿਹੜੀ ਨੱਪ ਨੱਪ ਕੇ ਇਸ ਤਰ੍ਹਾਂ ਭਰਨੀ ਆ। ਫਿਰ ਇਸ ਜਦੋਂ ਇਹ ਬਣ ਕੇ ਤਿਆਰ ਹੁੰਦੀਆਂ ਨੇ ਮਿਰਚ ਦੇ ਇਸ ਤਰ੍ਹਾਂ ਪਕੌੜੇ ਬਹੁਤ ਹੀ ਵਧੀਆ ਲੱਗਦੇ ਆ ਖਾਣ ਦੇ ਵਿੱਚ, ਤੇ ਨਾਲ ਹੋਵੇ ਗਰਮ ਗਰਮ ਚਾਹ, ਇੰਨੇ ਵਧੀਆ ਲੱਗਦੇ ਆ ਨਾ। ਮੈਂ ਹੁਣ ਤੱਕ ਤਿੰਨ ਚਾਰ ਵਾਰੀ ਬਣਾ ਚੁੱਕੀ ਹਾਂ ਮਹੀਨੇ ਦੇ ਵਿੱਚ, ਕਿਉਂਕਿ ਵਧੀਆ ਲੱਗਦੇ ਆ ਖਾਣ ਦੇ ਵਿੱਚ, ਥੋੜ੍ਹੇ ਸਪਾਈਸੀ ਹੁੰਦੇ ਆ। ਤੇ ਸਟਰੀਟ ਸਟਾਈਲ ਸਰਦੀ ਦਾ ਮੌਸਮ ਸੀ ਤੇ ਥੋੜ੍ਹਾ ਚੰਗਾ ਲੱਗਦਾ ਸੀ, ਤੇ ਅੱਗੇ ਹੁਣ ਗਰਮੀ ਦੇ ਵਿੱਚ ਇਹ ਚੀਜ਼ਾਂ ਜਿਹੜੀਆਂ ਚੰਗੀਆਂ ਨਹੀਂ ਲੱਗਣੀਆਂ। ਤੇ ਲਓ ਜੀ, ਸਾਰੀਆਂ ਮਿਰਚਾਂ ਦੇ ਵਿੱਚ ਆਪਾਂ ਆਲੂ ਦੀ ਜਿਹੜੀ ਸਟਫਿੰਗ ਆ ਭਰ ਲਈ ਆ। ਦੂਸਰੀ ਸਾਈਡ ਆਪਾਂ ਇਹ ਹੁਣ ਘੋਲ ਤਿਆਰ ਕਰਨਾ ਜੀ ਵੇਸਣ ਦਾ। ਤੇ ਇੱਥੇ ਮੈਂ ਨਾ ਇੱਕ ਕੌਲੀ ਯਾਨੀ ਕਿ ਇੱਕ ਕਟੋਰੀ ਲਈ ਆ ਵੇਸਣ। ਵੇਸਣ ਨੂੰ ਆਪਾਂ ਚੰਗੀ ਤਰ੍ਹਾਂ ਛਾਣ ਕੇ ਤੇ ਚੈੱਕ ਕਰਕੇ ਲੈਣਾ। ਫਿਰ ਪਾਇਆ ਜੀ ਸਵਾਦ ਅਨੁਸਾਰ ਨਮਕ ਤੇ ਥੋੜ੍ਹੀ ਜਿਹੀ ਲਾਲ ਮਿਰਚ ਪਾਈ ਆ, ਤੇ ਆਮਚੂਰ ਪਾਊਡਰ ਜ਼ਰੂਰ ਪਾਉਣਾ ਜੀ, ਡਰਾਈ ਮੈਂਗੋ ਪਾਊਡਰ। ਤੇ ਨਾਲ ਹੀ ਮੈਂ ਥੋੜ੍ਹੀ ਜਿਹੀ ਬਿਲਕੁਲ ਹਲਦੀ ਪਾਈ ਆ ਤੇ ਕਸਤੂਰੀ ਮੇਥੀ। ਹਲਦੀ ਦੇ ਨਾਲ ਨਾ ਜਿਹੜਾ ਦੇਖਣ ਨੂੰ ਮਿਰਚ ਦੇ ਪਕੌੜਿਆਂ ਦਾ ਕਲਰ ਥੋੜ੍ਹਾ ਜਿਹਾ ਉੱਭਰ ਕੇ ਆਵੇਗਾ, ਵਧੀਆ ਲੱਗੇਗਾ, ਇਸ ਲਈ ਮੈਂ ਹਲਦੀ ਪਾਈ ਆ। ਤੇ ਇਹ ਸਾਰੇ ਮਸਾਲੇ ਨਾ ਜਿਹੜੇ ਆਪਾਂ ਲੋੜ ਅਨੁਸਾਰ ਪਾਉਣੇ ਆ, ਜਿਸ ਤਰ੍ਹਾਂ ਤੁਸੀਂ ਖਾਣੇ ਪਸੰਦ ਕਰਦੇ ਹੋ, ਕਿਉਂਕਿ ਸਟਫਿੰਗ ਦੇ ਵਿੱਚ ਵੀ ਆਪਾਂ ਮਸਾਲੇ ਪਾਏ ਹੋਏ ਤੇ ਮਸਾਲੇ ਆਪਾਂ ਜ਼ਿਆਦਾ ਨਹੀਂ ਪਾਉਣੇ, ਬਿਲਕੁਲ ਥੋੜ੍ਹੇ ਜਿਹੇ। ਤੇ ਫਿਰ ਵੇਸਣ ਦੇ ਵਿੱਚ ਨਾ ਇਸ ਤਰ੍ਹਾਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਨਾ ਤੇ ਆਪਾਂ ਇਹਨੂੰ ਘੋਲ ਨੂੰ ਤਿਆਰ ਕਰਨਾ। ਇੱਕੇ ਵਾਰੀ ਜ਼ਿਆਦਾ ਪਾਣੀ ਨਹੀਂ ਪਾਉਣਾ, ਜੇ ਇੱਕ ਵਾਰੀ ਸਾਰਾ ਪਾਣੀ ਪਾ ਦਿਆਂਗੇ ਨਾ ਤੇ ਇਹਦੇ ਵਿੱਚ ਗੰਢਾਂ ਬਣ ਜਾਣਗੀਆਂ। ਇਸ ਲਈ ਦੋ ਤੋਂ ਤਿੰਨ ਵਾਰੀ ਥੋੜ੍ਹਾ ਥੋੜ੍ਹਾ ਪਾਣੀ ਪਾਉਣਾ ਹੈ ਤੇ ਇਸ ਤਰ੍ਹਾਂ ਨਾ ਆਪਾਂ ਇੱਕ ਗਾੜਾ ਜਿਹਾ ਘੋਲ ਤਿਆਰ ਕਰਨਾ ਹੈ। ਜ਼ਿਆਦਾ ਵੀ ਗਾੜਾ ਨਹੀਂ ਕਰਨਾ। ਮੈਂ ਤੁਹਾਨੂੰ ਦਿਖਾਉਂਦੀ ਹਾਂ ਕਿ ਆਪਾਂ ਨੂੰ ਕਿਸ ਤਰ੍ਹਾਂ ਦਾ ਘੋਲ ਚਾਹੀਦਾ। ਇਹ ਹਾਲੇ ਥੋੜ੍ਹਾ ਜਿਹਾ ਗਾੜਾ ਹੀ, ਆਪਾਂ ਥੋੜ੍ਹਾ ਜਿਹਾ ਇਹਦੇ ਵਿੱਚ ਹੋਰ ਪਾਣੀ ਪਾ ਲਵਾਂਗੇ ਤੇ ਇਹਨੂੰ ਇਸੇ ਤਰ੍ਹਾਂ ਫੈਂਟਦੇ ਜਾਵਾਂਗੇ। ਇਹਦੇ ਵਿੱਚ ਕੋਈ ਨਾ ਗੰਢ ਨਹੀਂ ਰਹਿਣੀ ਚਾਹੀਦੀ, ਇਹ ਚੀਜ਼ ਦਾ ਖਾਸ ਖਿਆਲ ਰੱਖਣਾ ਹੈ। ਜਿੰਨਾ ਜ਼ਿਆਦਾ ਇਸ ਬੈਟਰ ਨੂੰ ਆਪਾਂ ਫੈਂਟਾਂਗੇ ਨਾ, ਇਸ ਤਰ੍ਹਾਂ ਮਿਕਸ ਕਰਾਂਗੇ, ਉਨਾ ਹੀ ਜ਼ਿਆਦਾ ਆਪਣਾ ਜਿਹੜਾ ਇਹ ਘੋਲ ਆ ਵਧੀਆ ਬਣ ਕੇ ਤਿਆਰ ਹੋਵਾਂਗੇ। ਤੇ ਬੈਟਰ ਬਿਲਕੁਲ ਆਪਾਂ ਨੂੰ ਇਹਨੂੰ ਇਸ ਤਰ੍ਹਾਂ ਦਾ ਚਾਹੀਦਾ ਹੈ। ਜੇ ਜ਼ਿਆਦਾ ਪਤਲਾ ਹੋਊਗਾ ਨਾ ਫਿਰ ਇਹ ਮਿਰਚ ਦੇ ਉੱਪਰ ਨਹੀਂ ਖੜੇਗਾ, ਬਸ ਆਪਾਂ ਨੂੰ ਮੀਡੀਅਮ ਜਿਹਾ ਬੈਟਰ ਚਾਹੀਦਾ ਹੈ।
ਦੇਖੋ, ਇਸ ਤਰ੍ਹਾਂ ਕੜਛੀ ਦੀ ਸਾਈਡ ਤੇ ਖੜਾ ਹੈ ਨਾ, ਇਸ ਤਰ੍ਹਾਂ ਬੈਟਰ ਦੇ ਵਿੱਚ ਦੀ ਇਸ ਤਰ੍ਹਾਂ ਉਂਗਲ ਲਗਾ ਕੇ ਦੇਣਾ। ਬਿਲਕੁਲ ਇਸ ਤਰ੍ਹਾਂ ਦਾ ਆਪਾਂ ਨੂੰ ਗਾੜਾ ਬੈਟਰ ਚਾਹੀਦਾ ਹੈ। ਤੁਸੀਂ ਚਾਹੋ ਤਾਂ ਇੱਥੇ ਇਹਨੂੰ ਬੈਟਰ ਨੂੰ ਨਾ ਦਸ ਮਿੰਟ ਦੀ ਰੈਸਟ ਵੀ ਦੇ ਸਕਦੇ ਹੋ। ਤੇ ਫਿਰ ਆਪਾਂ ਇਸ ਤਰ੍ਹਾਂ ਇੱਕ ਇੱਕ ਮਿਰਚ ਉਠਾਉਣੀ ਹੈ ਜੀ ਤੇ ਬੈਟਰ ਦੇ ਵਿੱਚ ਇਸ ਤਰ੍ਹਾਂ ਇਹਨੂੰ ਭਿਉਂ ਦੇਣਾ ਹੈ, ਯਾਨੀ ਕਿ ਡਿਪ ਕਰ ਦੇਣਾ ਹੈ। ਸਾਰੀ ਮਿਰਚ ਦੇ ਉੱਤੇ ਨਾ ਇਹ ਵੇਸਣ ਦਾ ਘੋਲ ਲੱਗਣਾ ਚਾਹੀਦਾ ਹੈ। ਮੈਂ ਥੋੜਾ ਪਤਲਾ ਵੇਸਣ ਦਾ ਘੋਲ ਲਾਵਾਂਗੀ, ਤੁਸੀਂ ਮੋਟਾ ਵੀ ਲਗਾ ਸਕਦੇ ਹੋ, ਥੋੜਾ ਹੋਰ ਵੀ ਗਾੜਾ ਰੱਖ ਸਕਦੇ ਹੋ। ਦੂਸਰੀ ਸਾਈਡ ਮੈਂ ਤੇਲ ਇੱਥੇ ਪਹਿਲਾਂ ਹੀ ਗਰਮ ਹੋਣ ਲਈ ਰੱਖਿਆ ਹੋਇਆ ਹੈ ਜੀ, ਤੇ ਇਹ ਇੱਥੇ ਮੈਂ ਲਿਆ ਹੈ ਰਿਫਾਈਨਡ ਤੇਲ। ਤੇ ਫਿਰ ਇਸੇ ਤਰ੍ਹਾਂ ਆਪਾਂ ਇੱਕ ਇੱਕ ਮਿਰਚ ਭਿਉਂ ਕੇ ਨਾ ਘੋਲ ਦੇ ਵਿੱਚ ਤੇ ਆਪਾਂ ਗਰਮ ਗਰਮ ਤੇਲ ਦੇ ਵਿੱਚ ਪਾ ਦੇਣੀ ਆ। ਤੇਲ ਆਪਣਾ ਜ਼ਿਆਦਾ ਗਰਮ ਵੀ ਨਹੀਂ ਹੋਣਾ ਚਾਹੀਦਾ। ਤੇਲ ਆਪਣਾ ਜ਼ਿਆਦਾ ਗਰਮ ਹੋਵੇਗਾ ਨਾ ਤੇ ਮਿਰਚਾਂ ਆਪਣੀਆਂ ਬਾਹਰੋਂ ਬਿਲਕੁਲ ਹੀ ਸੜ ਜਾਣਗੀਆਂ। ਇਸ ਲਈ ਮੀਡੀਅਮ ਤੇਲ ਗਰਮ ਹੋਣਾ ਚਾਹੀਦਾ, ਜਿਸ ਤਰ੍ਹਾਂ ਕਿ ਆਪਾਂ ਨੂੰ ਫਰਾਈ ਕਰਨ ਲਈ ਚਾਹੀਦਾ ਹੁੰਦਾ ਹੈ। ਤੇ ਮੀਡੀਅਮ ਸੇਕ ਤੇ ਨਾ ਆਪਾਂ ਸਾਰੀਆਂ ਮਿਰਚਾਂ ਇਸ ਤਰ੍ਹਾਂ ਹਿਲਾਉਂਦੇ ਹੋਏ ਨਾ ਤੇ ਆਪਾਂ ਇਹਨਾਂ ਨੂੰ ਫਰਾਈ ਕਰ ਲੈਣਾ ਹੈ। ਜਦੋਂ ਮਿਰਚਾਂ ਪਾਈਏ ਨਾ, ਕਈ ਵਾਰੀ ਆਪਾਂ ਤੁਰੰਤ ਹੀ ਇਹਨਾਂ ਨੂੰ ਹਿਲਾ ਦਿੰਦੇ ਹਾਂ, ਤੇ ਆਪਾਂ ਤੁਰੰਤ ਨਹੀਂ ਹਿਲਾਉਣਾ ਹੁੰਦਾ, ਜਿਵੇਂ ਕਿ ਅੱਧੇ ਮਿੰਟ ਦੇ ਬਾਅਦ ਆਪਾਂ ਇਹਨਾਂ ਨੂੰ ਹਿਲਾਉਣਾ ਹੁੰਦਾ ਹੈ। ਬਸ ਹਿਲਾ ਇਸੇ ਤਰ੍ਹਾਂ ਹਿਲਾਉਂਦੇ ਜਾਣਾ ਹੈ ਤੇ ਮੀਡੀਅਮ ਤੇਲ ਦੇ ਵਿੱਚ ਇਹਨਾਂ ਨੂੰ ਫਰਾਈ ਕਰਦੇ ਜਾਣਾ ਹੈ। ਤੇ ਤੁਹਾਨੂੰ ਪਤਾ ਹੀ ਆ ਪਕੌੜਿਆਂ ਦਾ ਕਲਰ ਜਿਸ ਤਰ੍ਹਾਂ ਦਾ ਹੁੰਦਾ ਹੈ, ਆਪਾਂ ਇਹਨਾਂ ਗੋਲਡਨ ਬਰਾਊਨ ਜਿਹਾ ਕਲਰ ਕਰਨਾ ਹੈ ਕਿ ਜਿਸ ਤਰ੍ਹਾਂ ਦਾ ਸੁਨਹਿਰੀ ਜਿਹਾ ਰੰਗ ਹੁੰਦਾ ਹੈ, ਉਸੇ ਤਰ੍ਹਾਂ ਦਾ ਜਿੱਦਾਂ ਰੰਗ ਹੋ ਗਿਆ ਨਾ ਮਿਰਚਾਂ ਦਾ, ਤੇ ਫਿਰ ਆਪਾਂ ਇਹਨਾਂ ਨੂੰ ਬਾਹਰ ਕੱਢ ਲੈਣਾ ਹੈ। ਮੈਨੂੰ ਇੱਥੇ ਲੱਗਿਆ ਜੀ ਕਾਫੀ ਸਪੇਸ ਹੈਗੀ ਆ ਤੇ ਇੱਥੇ ਮੈਂ ਹੋਰ ਮਿਰਚ ਪਾ ਦਿੱਤੀ ਇਹਦੇ ਵਿੱਚ। ਦੇਖਣ ਨੂੰ ਜਿੰਨੀਆਂ ਵਧੀਆ ਲੱਗਦੀਆਂ ਨਾ ਤੇ ਖਾਣ ਦੇ ਵਿੱਚ ਵੀ ਉਸੇ ਤਰ੍ਹਾਂ ਹੀ ਬਹੁਤ ਹੀ ਟੇਸਟੀ ਲੱਗਦੀਆਂ। ਗਰਮਾ ਗਰਮ ਚਾਹ ਹੋਵੇ ਤੇ ਨਾਲ ਹੀ ਸਪਾਈਸੀ ਜਿਹੀਆਂ ਸਟਰੀਟ ਸਟਾਈਲ ਮਿਰਚ ਹੋਵੇ ਨਾ, ਮਿਰਚ ਪਕੌੜਾ ਹੋਵੇ ਤੇ ਬੜਾ ਹੀ ਵਧੀਆ ਲੱਗਦਾ ਹੈ ਕਦੇ ਕਦਾਈ ਕਿ ਚਲੋ ਆਪਾਂ ਹਮੇਸ਼ਾ ਤਾਂ ਇਹ ਚੀਜ਼ਾਂ ਨਹੀਂ ਖਾ ਸਕਦੇ ਕਿਉਂਕਿ ਹੈਲਥ ਦੇ ਲਈ ਚੰਗੀਆਂ ਨਹੀਂ ਹੈਗੀਆਂ, ਪਰ ਕਦੀ ਕਦੀ ਨਾ ਇਹ ਬਹੁਤ ਹੀ ਵਧੀਆ ਲੱਗਦੀਆਂ ਤੇ ਖਾਣ ਦੇ ਵਿੱਚ ਵੀ ਬਹੁਤ ਟੇਸਟੀ ਬਣ ਕੇ ਤਿਆਰ ਹੁੰਦੀਆਂ। ਦੇਖੋ, ਆਪਣੀਆਂ ਮਿਰਚਾਂ ਦਾ ਕਲਰ ਬਿਲਕੁਲ ਇਸ ਤਰ੍ਹਾਂ ਦਾ ਹੋਣਾ ਚਾਹੀਦਾ। ਆਪਾਂ ਇਹਨਾਂ ਨੂੰ ਇੰਨਾ ਕੁ ਫਰਾਈ ਕਰਨਾ ਹੈ ਤੇ ਜਿਵੇਂ ਹੀ ਆਪਾਂ ਨੂੰ ਲੱਗੇ ਨਾ ਮਿਰਚਾਂ ਫਰਾਈ ਹੋ ਗਈਆਂ, ਤੇ ਇਸ ਤਰ੍ਹਾਂ ਆਪਾਂ ਇਹਨੂੰ ਜਾਲੀ ਦੇ ਵਿੱਚ ਜਾਂ ਝਾਰਨੀ ਦੇ ਵਿੱਚ ਕੱਢ ਲੈਣਾ ਹੈ। ਜਿਵੇਂ ਆਪਣੀਆਂ ਤੇਲ ਦੀਆਂ ਬੂੰਦਾਂ ਡਿੱਗਣੋਂ ਹਟ ਗਈਆਂ ਤੇ ਫਿਰ ਸਾਈਡ ਤੇ ਆਪਾਂ ਇਹਨਾਂ ਨੂੰ ਨੀਚੇ ਟਿਸ਼ੂ ਪੇਪਰ ਰੱਖ ਕੇ ਪਲੇਟ ਦੇ ਵਿੱਚ ਕੱਢ ਲੈਣਾ ਹੈ। ਤੇ ਦੇਖੋ, ਸਾਰੀਆਂ ਮਿਰਚਾਂ ਮੈਂ ਬਣਾ ਕੇ ਤਿਆਰ ਕਰ ਲਈਆਂ। ਬਹੁਤ ਹੀ ਟੇਸਟੀ ਇੱਥੇ ਭਰਵਾਂ ਮਿਰਚ ਦੇ ਪਕੌੜੇ ਜਿਹੜੇ ਬਣ ਕੇ ਤਿਆਰ ਹੁੰਦੇ ਆ। ਜ਼ਰੂਰ ਇੱਕ ਵਾਰੀ ਬਣਾ ਕੇ ਦੇਖਿਓ। ਰੈਸਪੀ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ।